ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨ ਲਾਲ ਭਾਸਕਰ ਦੇ ਜੀਵਨ ਦੇ ਭਾਗ ਸੋਲ੍ਹਵੇਂ ਬਾਰੇ। ਸੋ ਭਾਗ ਪੰਦਰਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੋਹਨ ਲਾਲ ਹੁੰਦਾ ਹੈ, ਉਹ ਇੱਕ ਵਾਰਡਨ ਹੁੰਦਾ ਉੱਥੇ, ਰਫੀਕ ਸ਼ਾਹ ਉਹਦੀ ਕਹਾਣੀ ਸੁਣਾ ਰਿਹਾ, ਜਿਹੜਾ ਕਿ ਪੈਸਿਆਂ ਦਾ ਇੰਨਾ ਲਾਲਚੀ ਹੁੰਦਾ ਹੈ ਕਿ ਕੈਦੀਆਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਰੰਡੀਆਂ ਸਪਲਾਈ ਕਰਦਾ ਹੁੰਦਾ ਉਹ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਅੱਗੇ ਮੋਹਨ ਲਾਲ ਭਾਸਕਰ ਜੀ ਦੱਸਦੇ ਨੇ, ਕਹਿੰਦਾ ਵੀ ਜਦੋਂ ਇਹ ਚੱਲਣ ਆਮ ਹੋ ਗਿਆ ਰੰਡੀਆਂ ਸਪਲਾਈ ਕਰਨ ਦਾ, ਤਾਂ ਕੈਦੀ ਇੱਕ ਦੂਸਰੇ ਦੀਆਂ ਰਿਸ਼ਤੇਦਾਰਾਂ ਨੂੰ ਵੀ ਸ਼ੱਕ ਦੀਆਂ ਨਿਗਾਹਾਂ ਨਾਲ ਵੇਖਣ ਲੱਗ ਪਏ। ਕਈ ਵਾਰ ਤਾਂ ਆਵਾਜ਼ਾਂ ਕੱਸੀਆਂ ਜਾਣ ਲੱਗ ਪਈਆਂ। ਇਸ ਤੇ ਜੇਲ੍ਹ ਦੇ ਅੰਦਰ ਖੂਨ ਖਰਾਬੇ ਦੀ ਨੌਬਤ ਆ ਪਹੁੰਚਦੀ। ਇੱਕ ਵਾਰ ਫਾਂਸੀ ਪਹਿਰੇ ਵਿੱਚ ਹੈਵਾਨੀਅਤ ਦਾ ਨੰਗਾ ਨਾਚ ਜਾਰੀ ਸੀ। ਕਿਸੇ ਦਿਲ ਜਲੇ ਨੇ ਅਫਸਰ ਨੂੰ ਸ਼ਿਕਾਇਤ ਕਰ ਦਿੱਤੀ। ਉਸੇ ਵੇਲੇ ਛਾਪਾ ਮਾਰ ਕੇ ਕੋਟ ਲਖਪਤ ਜੇਲ੍ਹ ਦੇ ਡਿਪਟੀ ਦਰੋਗਾ ਖਵਾਜਾ ਨੇ ਇੱਕ ਕੈਦੀ ਨੂੰ ਰੰਗੇ ਹੱਥੀਂ ਫੜ ਲਿਆ। ਮੁਸੀਬਤ ਰਫੀਕ ਸ਼ਾਹ ਦੀ ਵੀ ਆ ਗਈ, ਲੇਕਿਨ ਉਹ ਇਹ ਕਹਿ ਕੇ ਸਾਫ਼ ਬਰੀ ਹੋ ਗਿਆ ਵੀ ਜਨਾਬ, ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਤੁਸੀਂ ਲੋਕ ਜਿਸ ਮੁਲਾਕਾਤੀ ਨੂੰ ਅੰਦਰ ਭੇਜਦੇ ਹੋ, ਮੇਰਾ ਕੰਮ ਉਹਨੂੰ ਕੈਦੀ ਕੋਠੜੀ ਤੱਕ ਪਹੁੰਚਾਉਣ ਦਾ ਹੈ। ਔਰਤਾਂ ਦੇ ਮਾਮਲੇ ਵਿੱਚ ਪਰਦੇ ਦਾ ਅਦਬ ਕਰਨਾ ਪੈਂਦਾ। ਹੁਣ ਇਹ ਕਿਸੇ ਔਰਤ ਦੇ ਬੁਰਕੇ ਤੇ ਤਾਂ ਨਹੀਂ ਲਿਖਿਆ ਹੁੰਦਾ ਕਿ ਉਸ ਦਾ ਕੈਦੀ ਨਾਲ ਉਹ ਰਿਸ਼ਤਾ ਨਹੀਂ ਹੈਗਾ ਜੋ ਉਸਨੇ ਲਿਖਵਾਇਆ। ਅਸੀਂ ਉਹਨਾਂ ਦਾ ਚਿਹਰਾ ਵੀ ਨਹੀਂ ਵੇਖ ਸਕਦੇ, ਇਸਲਾਮ ਵਿੱਚ ਇਸ ਦੀ ਮਨਾਹੀ ਹੈ, ਅਤੇ ਨਾ ਹੀ ਅਸੀਂ ਕਿਸੇ ਨੂੰ ਇਸ ਗੱਲ ਲਈ ਮਜਬੂਰ ਕਰ ਸਕਦੇ ਹਾਂ ਕਿ ਉਹ ਸਾਨੂੰ ਆਪਣਾ ਚਿਹਰਾ ਦਿਖਾਵੇ ਅਤੇ ਸਾਡੀ ਮੌਜੂਦਗੀ ਵਿੱਚ ਹੀ ਆਪਣੇ ਰਿਸ਼ਤੇਦਾਰ ਨਾਲ ਮੁਲਾਕਾਤ ਕਰੇ। ਫਿਰ ਇੱਕ ਵਕਤ ਵਿੱਚ ਵੀਹ ਮੁਲਾਕਾਤੀ ਔਰਤਾਂ ਫਾਂਸੀ ਪਹਿਰੇ ਵਿੱਚ ਆਉਂਦੀਆਂ ਨੇ। ਅਸੀਂ ਕਿਸ ਕਿਸ ਦੀ ਕੋਠੜੀ ਵਿੱਚ ਤਾਂਕ ਝਾਂਕ ਕਰਦੇ ਫਿਰੀਏ ਕਿ ਕੌਣ ਕੀ ਕਰਦਾ। ਅਸੀਂ ਤਾਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ ਕਿ ਸਜ਼ਾਏ ਮੌਤ ਦੇ ਕੈਦੀ ਹੋ ਕੇ ਵੀ ਇਹ ਕਿਸ ਕਿਸਮ ਦੀ ਨਾਪਾਕ ਹਰਕਤ ਜੇਲ੍ਹ ਦੀਆਂ ਕੋਠੜੀਆਂ ਵਿੱਚ ਕਰਨਗੇ। ਮੇਰੀ ਜਗ੍ਹਾ ਤੁਸੀਂ ਵੀ ਕੁਝ ਨਹੀਂ ਕਰ ਸਕੋਗੇ ਤੇ ਨਾ ਹੀ ਖੁਦ ਦਰੋਗਾ ਸਾਹਿਬ। ਡਿਪਟੀ ਦਰੋਗਾ ਝੁੰਝਲਾ ਕੇ ਰਹਿ ਗਿਆ। ਹਕੀਕਤ ਵਿੱਚ ਹੀ ਹਾਲਾਤਾਂ ਦੇ ਪੇਸ਼ੇ ਨਜ਼ਰ ਰਫੀਕ ਸ਼ਾਹ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ ਸੀ, ਇਸ ਲਈ ਉਸ ਤੋਂ ਬਾਅਦ ਵੀ ਇਹ ਧੰਦਾ ਜਾਰੀ ਰਿਹਾ। ਹਾਂ, ਇੰਨਾ ਜ਼ਰੂਰ ਹੋਇਆ ਸੀ ਕਿ ਪਹਿਲਾਂ ਤੋਂ ਕੁਝ ਧਿਆਨ ਰੱਖਿਆ ਜਾਣ ਲੱਗ ਪਿਆ। ਜਿਨ੍ਹਾਂ ਲੋਕਾਂ ਨੂੰ ਫਾਂਸੀ ਦਿੱਤੀ ਜਾਂਦੀ, ਸਵੇਰੇ ਹੀ ਉਹਨਾਂ ਦੇ ਕੀਮਤੀ ਕੱਪੜੇ, ਜਰਸੀ, ਸਵੈਟਰ, ਮਫਲਰ, ਦੂਸਰੇ ਸਮਾਨ ਨੂੰ ਰਫੀਕ ਸ਼ਾਹ ਗਾਇਬ ਕਰਵਾ ਦਿੰਦਾ। ਜਿਨ੍ਹਾਂ ਦੇ ਆਦਮੀ ਨੂੰ ਫਾਂਸੀ ਲੱਗੀ ਹੁੰਦੀ, ਉਹ ਵਿਚਾਰੇ ਕੈਦੀ ਦੀ ਲਾਸ਼ ਹਾਸਲ ਕਰਦੇ ਜਾਂ ਫਿਰ ਸਮਾਨ ਦਾ ਫਿਕਰ। ਜਦੋਂ ਕੋਈ ਮਾਲਦਾਰ ਬੰਦਾ ਸਜ਼ਾਏ ਮੌਤ ਪਾ ਕੇ ਆਉਂਦਾ ਤਾਂ ਰਫੀਕ ਸ਼ਾਹ ਦੀ ਲਾਲਚੀ ਨਜ਼ਰ ਇਹ ਕਹਿ ਰਹੀ ਹੁੰਦੀ ਕਿ ਬੱਚਾ, ਚੜ੍ਹ ਜਾ ਜਲਦੀ ਫਾਂਸੀ, ਕਿਉਂਕਿ ਜਿਸ ਦਿਨ ਤੂੰ ਫਾਂਸੀ ਚੜ੍ਹੇਗਾ, ਅੱਲਾ ਦੇ ਫਜ਼ਲ ਨਾਲ ਇਹ ਤੇਰਾ ਸਮਾਨ ਮੇਰੇ ਘਰ ਆਵੇਗਾ। ਲੇਕਿਨ ਉਹ ਵਿਚਾਰਾ ਵੀ ਕੀ ਕਰਦਾ। ਮਹਿੰਗਾਈ ਦਿਨ ਬਾ ਦਿਨ ਵੱਧਦੀ ਜਾ ਰਹੀ ਸੀ। ਜਿਨ੍ਹੀਂ ਦਿਨੀਂ ਮੈਂ ਪਾਕਿਸਤਾਨ ਜਾਣਾ ਸ਼ੁਰੂ ਕੀਤਾ ਸੀ, ਇਹਨਾਂ ਦਿਨਾਂ ਵਿੱਚ ਪਾਕਿਸਤਾਨ ਵਿੱਚ ਖਾਣਾ ਬਹੁਤ ਸਸਤਾ ਸੀ। ਇੱਕ ਆਮ ਢਾਬੇ ਵਿੱਚ ਚਾਰ ਆਨੇ ਵਿੱਚ ਪੇਟ ਭਰ ਜਾਂਦਾ ਸੀ। ਦੋ ਆਨੇ ਵਿੱਚ ਇੱਕ ਵੱਡੀ ਨਾਨ ਮਿਲਦੀ ਸੀ, ਜਿਸ ਦਾ ਵਜ਼ਨ ਤਿੰਨ ਛਟਾਂਕ ਯਾਨੀ ਕਿ ਇੱਕ ਸੌ ਪੰਜਾਹ ਗ੍ਰਾਮ ਹੁੰਦਾ ਅਤੇ ਨਾਲ ਮਾਂਹ ਦੀ ਦਾਲ। ਸਧਾਰਨ ਮਨੁੱਖ ਦੋ ਤਿੰਨ ਰੋਟੀਆਂ ਤੋਂ ਜ਼ਿਆਦਾ ਨਹੀਂ ਸੀ ਖਾ ਸਕਦਾ। ਅਨਾਰਕਲੀ ਵਿੱਚ ਇੱਕ ਸ਼ਖਸ ਮੱਝ ਦੇ ਦੁੱਧ ਦੀ ਲੱਸੀ ਦਾ ਘੜਾ ਲੈ ਕੇ ਬੈਠਦਾ ਸੀ। ਉਸ ਦੇ ਕੋਲ ਮੱਕੀ ਤੇ ਬਾਜਰੇ ਦੀਆਂ ਰੋਟੀਆਂ ਹੁੰਦੀਆਂ ਸਨ ਤੇ ਨਾਲ ਮੱਖਣ। ਉਹ ਅੱਧੀ ਛੰਡਾਕ ਮੱਖਣ ਤੇ ਇੱਕ ਰੋਟੀ ਤੇ ਅੱਠ ਆਨੇ ਲੈਂਦਾ ਸੀ, ਲੱਸੀ ਜਿੰਨੀ ਤੁਸੀਂ ਪੀ ਸਕੋ। ਸੜਕਾਂ ਉੱਤੇ ਬਣਿਆ ਬਣਾਇਆ ਹਲਵਾ ਤਿੰਨ ਰੁਪਏ ਵਿੱਚ ਸੇਰ ਮਿਲਦਾ ਸੀ ਉੱਥੇ। ਇਸ ਵਿੱਚ ਪਿਸਤਾ ਤੇ ਬਦਾਮ ਪਿਆ ਹੁੰਦਾ ਤੇ ਉਸ ਦੀ ਖੁਸ਼ਬੂ ਰਾਹ ਜਾਂਦੇ ਰਾਹੀ ਨੂੰ ਜਬਰੀ ਆਪਣੇ ਵੱਲ ਖਿੱਚ ਲਿਆ ਕਰਦੀ। ਖਾਲਸ ਸੰਤਰੇ ਤੇ ਕਿੰਨੋ ਦੇ ਜੂਸ ਨਾਲ ਬਣੀ ਸੀਜ਼ਨ ਦੀ ਬੋਤਲ ਅੱਠ ਆਨੇ ਵਿੱਚ ਮਿਲਦੀ ਸੀ। ਬਦਾਮਾਂ ਦੀਆਂ ਗਿਰੀਆਂ ਦਸ ਰੁਪਏ ਸੇਰ ਸਨ। ਸੰਤਰੇ ਅਤੇ ਮਾਲਟੇ ਤੋਂ ਇੱਕ ਨਵਾਂ ਫਲ ਤਿਆਰ ਕੀਤਾ ਗਿਆ ਸੀ ਜੋ ਇੱਕ ਰੁਪਏ ਦੇ ਵੀਹ ਵਿਕਿਆ ਕਰਦੇ ਸਨ।
ਰੋਟੀ ਖਾਣ ਦੀ ਜ਼ਰੂਰਤ ਨਹੀਂ ਸੀਗੀ, ਸਿਰਫ ਫਲ ਖਾਂਦੇ ਰਹੋ ਅਤੇ ਸਿਹਤ ਬਣਾਉਂਦੇ ਰਹੋ। ਚਾਹ ਦਾ ਕੱਪ ਦੋ ਆਨੇ ਵਿੱਚ। ਇਸੇ ਹਿਸਾਬ ਨਾਲ ਤਨਖਾਹ ਹੁੰਦੀ ਸੀ। ਪੁਲਿਸ ਦੇ ਸਿਪਾਹੀ ਨੂੰ ਸੱਤਰ ਰੁਪਏ ਮਹੀਨਾ ਮਿਲਦਾ ਸੀ ਉਦੋਂ। ਉਸ ਸਮੇਂ ਭਾਰਤੀ ਪੁਲਿਸ ਨੂੰ ਦੋ ਸੌ ਪੱਚੀ ਰੁਪਏ ਮਿਲਿਆ ਕਰਦੇ ਸਨ। ਭਾਰਤ ਦਾ ਥਾਣੇਦਾਰ ਸੱਤ ਸੌ ਰੁਪਇਆ ਪਾ ਕੇ ਵੀ ਟੁੱਟੀ ਸਾਈਕਲ ਤੇ ਹੁੰਦਾ ਸੀ, ਜਦੋਂ ਕਿ ਪਾਕਿਸਤਾਨੀ ਥਾਣੇਦਾਰ ਸਾਢੇ ਤਿੰਨ ਸੌ ਰੁਪਇਆ ਲੈ ਕੇ ਵੀ ਕਾਰ ਵਿੱਚ ਘਰੋਂ ਆਉਂਦਾ ਤੇ ਕਾਰ ਵਿੱਚ ਘਰ ਜਾਂਦਾ। ਕੀ ਮਜਾਲ ਟੈਕਸੀ ਵਾਲੇ ਦੀ ਕਿ ਉਹ ਕਿਰਾਇਆ ਮੰਗ ਲਵੇ। ਲੜਕੇ ਲੜਕੀਆਂ ਵਿੱਚ ਫੈਸ਼ਨ ਸ਼ਹਿਰਾਂ ਤੱਕ ਹੀ ਸੀਮਿਤ ਸੀ ਉਦੋਂ। ਪਿੰਡ ਅਜੇ ਇਸ ਤੋਂ ਬਚੇ ਹੋਏ ਸਨ। ਉਹਨਾਂ ਦਿਨਾਂ ਵਿੱਚ ਚੁਸਤ ਕੱਪੜਿਆਂ ਦਾ ਰਿਵਾਜ ਸੀ। ਪਾਕਿਸਤਾਨ ਵਿੱਚ ਅਕਸਰ ਦੈਨਿਕ ਜੀਵਨ ਦੀ ਜ਼ਰੂਰਤ ਦਾ ਸਮਾਨ ਬਾਹਰ ਤੋਂ ਆਉਂਦਾ ਸੀ। ਇੱਥੋਂ ਤੱਕ ਕਿ ਸੂਈਆਂ ਵੀ ਵਿਦੇਸ਼ੀ ਹੁੰਦੀਆਂ ਸਨ। ਵਿਦੇਸ਼ੀ ਕੱਪੜੇ, ਟੀਵੀ, ਕੈਮਰੇ ਸਸਤੇ ਮਿਲਦੇ ਸਨ। ਭਾਰਤ ਵਿੱਚ ਸੋਨਾ ਉਸ ਸਮੇਂ ਦੋ ਸੌ ਰੁਪਏ ਤੋਲਾ ਸੀ, ਜਦੋਂ ਕਿ ਪਾਕਿਸਤਾਨ ਵਿੱਚ ਨੱਬੇ ਰੁਪਏ ਤੋਲਾ। ਅਰਬ ਮੁਲਕਾਂ ਦਾ ਸੋਨਾ ਇੱਥੋਂ ਸਮਗਲ ਹੋ ਕੇ ਭਾਰਤ ਪਹੁੰਚਦਾ ਸੀ। ਵਿਦੇਸ਼ੀਆਂ ਦੀ ਪਾਕਿਸਤਾਨ ਵਿੱਚ ਹਰ ਸਮੇਂ ਭੀੜ ਲੱਗੀ ਰਹਿੰਦੀ। ਹਜ਼ਾਰਾਂ ਦੀ ਗਿਣਤੀ ਵਿੱਚ ਵਿਦੇਸ਼ੀ ਪੈਦਲ ਸਫ਼ਰ ਕਰਦੇ ਪਾਕਿਸਤਾਨ ਦੀਆਂ ਸੜਕਾਂ ਤੇ ਦਿਖਾਈ ਦਿੰਦੇ ਸਨ। ਚੀਨੀ ਸਮਾਨ, ਚੀਨੀ ਕਿਤਾਬਾਂ ਦੀ ਬਾਜ਼ਾਰ ਵਿੱਚ ਭਰਮਾਰ ਸੀ। ਮਿੱਲਾਂ, ਕਾਰਖਾਨਿਆਂ ਵਿੱਚ ਯੂਨੀਅਨਾਂ ਉੱਭਰ ਰਹੀਆਂ ਸਨ। ਦਿਸ਼ਾਹੀਨ ਲੋਕਾਂ ਨੂੰ ਦਿਸ਼ਾ ਮਿਲ ਗਈ ਸੀ। ਲੋਕ ਅਯੂਬ ਸ਼ਾਹੀ ਦੇ ਖਿਲਾਫ ਉੱਠ ਖੜ੍ਹੇ ਹੋਏ ਸਨ। ਪਾਕਿਸਤਾਨ ਵਿੱਚ ਪਹਿਲੀ ਵਾਰ ਸਹੀ ਅਰਥਾਂ ਵਿੱਚ ਇੱਕ ਸਹੀ ਵਿਰੋਧੀ ਪਾਰਟੀ ਦਾ ਗਠਨ ਹੋਇਆ ਸੀ। ਪਾਕਿਸਤਾਨ ਦੇ ਚਾਰਾਂ ਸੂਬਿਆਂ ਵਿੱਚ ਇਸ ਦਾ ਪੂਰਾ ਪੂਰਾ ਪ੍ਰਭਾਵ ਸੀ ਉਦੋਂ। ਪਾਕਿਸਤਾਨ ਦੇ ਸਾਰੇ ਅਖਬਾਰ ਇਮਰੋਜ਼, ਨਵਾਏ ਵਕਤ, ਡਾਨ ਇਸ ਦੀ ਪਿੱਠ ਉੱਤੇ ਸਨ। ਇਸ ਲਈ ਪ੍ਰੈਸ ਤੇ ਸੈਂਸਰ ਲਗਾ ਦਿੱਤਾ ਗਿਆ ਸੀ। ਲੋਕ ਲੱਖਾਂ ਦੀ ਗਿਣਤੀ ਵਿੱਚ ਧੜਾ ਧੜ ਪੀਪਲਸ ਪਾਰਟੀ ਵਿੱਚ ਸ਼ਾਮਲ ਹੋ ਰਹੇ ਸਨ। ਕਾਇਦੇ ਆਜ਼ਮ ਮੁਹੰਮਦ ਜਿਨਾਹ ਤੋਂ ਵੀ ਵੱਧ ਕੇ ਜੋ ਸ਼ਖਸ ਨੂੰ ਪਾਕਿਸਤਾਨੀਆਂ ਨੇ ਪਿਆਰ ਦਿੱਤਾ ਸੀ ਤਾਂ ਉਹ ਸਨ ਕਾਇਦੇ ਅਵਾਮ ਜਨਾਬ ਜ਼ੁਲਫੀਕਾਰ ਅਲੀ ਭੁੱਟੋ। ਜਿੱਥੇ ਵੀ ਭੁੱਟੋ ਸਾਹਿਬ ਨਜ਼ਰ ਆ ਜਾਂਦੇ, ਉੱਥੇ ਲੱਖਾਂ ਦਾ ਹਜੂਮ ਜੁੜ ਜਾਂਦਾ ਸੀ। ਲੋਕ ਉਹਨਾਂ ਦੇ ਇੱਕ ਇਸ਼ਾਰੇ ਤੇ ਮਰ ਮਿਟਣ ਨੂੰ ਤਿਆਰ ਸਨ। ਲੋਕਾਂ ਨੂੰ ਚੌਰਾਹੇ ਤੇ ਕੋੜੇ ਲਗਾਏ ਜਾਂਦੇ। ਪੀਪਲਸ ਪਾਰਟੀ ਦੇ ਕਾਰਕੁਨਾਂ ਨੂੰ ਥਾਣੇ ਵਿੱਚ ਬੁਲਵਾ ਕੇ ਬੇਤਹਾਸ਼ਾ ਕੁੱਟਿਆ ਜਾਂਦਾ। ਉਹਨਾਂ ਦੀਆਂ ਔਰਤਾਂ ਦੀ ਬੇਹੁਰਮਤੀ ਕੀਤੀ ਜਾਂਦੀ। ਉਹਨਾਂ ਤੇ ਝੂਠੇ ਮੁਕੱਦਮੇ ਬਣਾਏ ਜਾਂਦੇ। ਲੇਕਿਨ ਉਹ ਵਧਦੇ ਆਉਂਦੇ ਤੂਫਾਨ ਨੂੰ ਰੋਕਣਾ ਲੜਖੜਾਉਂਦੀ ਅਯੂਬ ਸ਼ਾਹੀ ਦੇ ਵੱਸ ਦੀ ਗੱਲ ਨਹੀਂ ਸੀਗੀ। ਰੋਜ਼ ਕਿਸੇ ਨਾ ਕਿਸੇ ਸ਼ਹਿਰ ਵਿੱਚ ਬੰਬ ਧਮਾਕੇ ਹੁੰਦੇ, ਸਰਕਾਰੀ ਇਮਾਰਤਾਂ ਅੱਗ ਦੀ ਨਜ਼ਰ ਕਰ ਦਿੱਤੀਆਂ ਜਾਂਦੀਆਂ। ਪੀਪਲਸ ਪਾਰਟੀ ਨੇ ਇਹ ਸੋਚ ਲਿਆ ਸੀ ਕਿ ਜੇ ਇਹਦੇ ਲਈ ਉਹਨਾਂ ਨੂੰ ਗੁਰੀਲਾ ਜੰਗ ਵੀ ਲੜਨੀ ਪਈ ਤਾਂ ਲੜਨਗੇ ਉਹ। ਅੱਧੀ ਰਾਤ ਤੱਕ ਲੁੱਕ ਕੇ ਮਜਲਿਸਾਂ ਹੁੰਦੀਆਂ, ਉਹਦੇ ਵਿੱਚ ਹਿੱਸਾ ਲੈਣ ਵਾਲੇ ਜ਼ਿਆਦਾਤਰ ਕਾਲਜ ਦੇ ਨੌਜਵਾਨ ਹੁੰਦੇ। ਉਸ ਕੱਚੇ ਖੂਨ ਵਿੱਚ ਭੁੱਟੋ ਸਾਹਿਬ ਨੇ ਉਹ ਸੈਲਾਬ ਭਰ ਦਿੱਤਾ ਸੀ ਜਿਸ ਨੂੰ ਨਾ ਤਾਂ ਅਯੂਬ ਸ਼ਾਹੀ ਦਬਾ ਸਕੀ ਤੇ ਨਾ ਹੀ ਕੋਈ ਯਹੀਆ ਖਾਨ। ਇਹ ਪਾਕਿਸਤਾਨ ਦੀ ਬਦਕਿਸਮਤੀ ਹੈ ਕਿ ਭੁੱਟੋ ਸਾਹਿਬ ਜ਼ਰੂਰਤ ਤੋਂ ਜ਼ਿਆਦਾ ਸਾਦਾ ਦਿਲ ਤੇ ਬੇਪਰਵਾਹ ਸਾਬਤ ਹੋਏ ਤੇ ਜ਼ਿਆ ਉਲ ਹੱਕ ਦੁਆਰਾ ਉਹਨਾਂ ਦਾ ਤਖਤਾ ਉਲਟਾ ਦਿੱਤਾ ਗਿਆ। ਉਹਨਾਂ ਦੇ ਖਿਲਾਫ ਉੱਨੀ ਸੌ ਬਹੱਤਰ ਤਿਹੱਤਰ ਵਿੱਚ ਜੋ ਪਹਿਲੀ ਬਗਾਵਤ ਹੋਈ ਤੇ ਸਾਜ਼ਿਸ਼ ਰਚੀ ਗਈ ਸੀ, ਉਸ ਵਿੱਚ ਇੱਕ ਸੌ ਸਤਾਈ ਪਾਕਿਸਤਾਨੀ ਫੌਜੀ ਅਫਸਰ ਕੈਦ ਹੋਏ ਸਨ। ਉਸ ਤੋਂ ਉਹ ਜ਼ਰਾ ਵੀ ਸਾਵਧਾਨ ਨਹੀਂ ਸਨ ਹੋਏ। ਕਿਵੇਂ ਭੁੱਟੋ ਸਾਹਿਬ ਨੂੰ ਫਾਂਸੀ ਤੇ ਲਟਕਣਾ ਪਿਆ ਤੇ ਕਿਵੇਂ ਜ਼ਿਆ ਉਲ ਹੱਕ ਕਿਵੇਂ ਸੱਤਾ ਵਿੱਚ ਆਇਆ, ਇਸ ਤੇ ਤੁਹਾਨੂੰ ਅੱਗੇ ਦੱਸਾਂਗਾ। ਹਰ ਪਾਕਿਸਤਾਨੀ ਦੂਸਰੇ ਤੇ ਇਹ ਰੋਹਬ ਪਾਉਣਾ ਚਾਹੁੰਦਾ ਹੈ ਕਿ ਉਹ ਤੇ ਉਸ ਦਾ ਪਰਿਵਾਰ ਗੋਸ਼ਤ ਨਾਲ ਰੋਟੀ ਖਾਂਦਾ ਹੈ। ਚਾਹੇ ਸਬਜ਼ੀ ਵਿੱਚ ਸਿਰਫ ਇੱਕ ਹੀ ਬੋਟੀ ਕਿਉਂ ਨਾ ਪਾਈ ਜਾਵੇ, ਗੋਸ਼ਤ ਜ਼ਰੂਰ ਬਣੇਗਾ। ਦਾਲਾਂ ਖਾਣਾ ਗਰੀਬਾਂ ਦੀ ਨਿਸ਼ਾਨੀ ਮੰਨੀ ਜਾਂਦੀ ਹੈ ਉੱਥੇ। ਬਹੁਤਿਆਂ ਨੇ ਮਜ਼ਹਬ ਬਦਲ ਲਿਆ, ਲੇਕਿਨ ਉਹਨਾਂ ਦੇ ਲਹੂ ਵਿੱਚੋਂ ਹਿੰਦੁਸਤਾਨੀ ਸੰਸਕਾਰ ਨਹੀਂ ਗਏ। ਬਸੰਤ ਤੇ ਪਤੰਗ ਉਡਾਏ ਜਾਂਦੇ ਨੇ। ਸ਼ਬੇ ਮਿਹਰਾਜ ਨੂੰ, ਜਿਸ ਰਾਤ ਹਜ਼ਰਤ ਮੁਹੰਮਦ ਸਾਹਿਬ ਅੱਲਾ ਦੀ ਬਾਰਗਾਹ ਵਿੱਚ ਪਹੁੰਚੇ ਸਨ, ਅਤੇ ਉਹਨਾਂ ਦੇ ਨਿਕਾਹ ਵਾਲੇ ਦਿਨ ਪਾਕਿਸਤਾਨ ਦੇ ਸਾਰੇ ਸ਼ਹਿਰਾਂ ਵਿੱਚ ਦੀਵਾਲੀ ਵਰਗੀ ਰੌਣਕ ਹੁੰਦੀ ਹੈ। ਰੌਸ਼ਨੀ ਕੀਤੀ ਜਾਂਦੀ ਹੈ, ਪਟਾਕੇ ਚਲਾਏ ਜਾਂਦੇ ਨੇ। ਸ਼ਾਦੀ ਦੇ ਵਕਤ ਉਸੇ ਤਰ੍ਹਾਂ ਮਹਿੰਦੀ ਲੱਗਦੀ ਹੈ, ਗੀਤ ਗਾਏ ਜਾਂਦੇ ਨੇ, ਦਹੇਜ ਦਿੱਤਾ ਲਿਆ ਜਾਂਦਾ ਹੈ। ਲੜਕੀ ਵਿਦਾ ਹੁੰਦੇ ਰੋਂਦੀ ਹੈ, ਡੋਲੀ ਤੇ ਪੈਸੇ ਸੁੱਟੇ ਜਾਂਦੇ ਨੇ। ਇਨਸਾਨ ਦੇ ਮਰਨ ਤੇ ਵੀ ਜਿਵੇਂ ਭਾਰਤ ਵਿੱਚ ਹੁੰਦਾ ਹੈ, ਮਰਨ ਵਾਲੇ ਦੀ ਆਤਮਾ ਦੀ ਸ਼ਾਂਤੀ ਲਈ ਸਮੂਹਿਕ ਪ੍ਰਾਰਥਨਾ ਕੀਤੀ ਜਾਂਦੀ ਹੈ। ਇੱਥੇ ਖਾਣ ਵਾਲੇ ਪੰਡਤ ਨੇ ਤਾਂ ਉੱਥੇ ਮੌਲਵੀ, ਲੇਕਿਨ ਰਸਮ ਆਦਮੀ ਉਹੀ ਹੈ। ਦੋਵੇਂ ਪਾਸੇ ਦੇ ਲੋਕ ਇੱਕ ਦੂਜੇ ਨੂੰ ਮਿਲਣ ਲਈ ਝਟਪਟਾਉਂਦੇ ਨੇ, ਜਜ਼ਬਾਤ ਵਿੱਚ ਖਿੱਚੀ ਹੋਈ ਸੀਮਾ ਕੰਧਾਂ ਡੇਗਣਾ ਚਾਹੁੰਦੇ ਨੇ, ਲੇਕਿਨ ਦੋਹੀਂ ਪਾਸੇ ਕੌਮੀ ਆਗੂ ਇਹ ਕਰਨ ਤੋਂ ਘਬਰਾਉਂਦੇ ਨੇ। ਜੇ ਅਸੀਂ ਇੱਕ ਹੋ ਗਏ ਤਾਂ ਉਹਨਾਂ ਦੀ ਰਹਿਨੁਮਾਈ ਕਿੱਥੇ ਜਾਵੇਗੀ ਅਤੇ ਫਿਰ ਅਸੀਂ ਲੜਾਂਗੇ ਨਹੀਂ ਤਾਂ ਵਿਦੇਸ਼ੀ ਤਾਕਤਾਂ ਆਪਣਾ ਹਥਿਆਰ ਕਿਵੇਂ ਵੇਚਣਗੀਆਂ? ਪਾਕਿਸਤਾਨ ਨੇ ਫਰਾਂਸ ਦੇ ਬਣੇ ਮਿਰਾਜ ਖਰੀਦੇ। ਐਟੋਮਿਕ ਐਨਰਜੀ ਕਮਿਸ਼ਨ ਇਸਲਾਮਾਬਾਦ ਵਿੱਚ ਅਣੂ ਤੋੜਿਆ ਗਿਆ। ਅਮਰੀਕਾ ਤੋਂ ਲੱਖਾਂ ਦੀ ਲਾਗਤ ਦਾ ਭਾਰਾ ਪਾਣੀ, ਯੂਰੇਨੀਅਮ ਅਤੇ ਪਲੂਟੋਨੀਅਮ ਮੰਗਵਾਇਆ ਗਿਆ। ਕੀ ਉਹ ਸਭ ਇਸ ਛੋਟੇ ਜਿਹੇ ਮੁਲਕ ਦੀ ਅਰਥ ਵਿਵਸਥਾ ਨੂੰ ਪ੍ਰਭਾਵਿਤ ਨਹੀਂ ਕਰੇਗਾ? ਪਰ ਰਾਸ਼ਟਰੀ ਸਨਮਾਨ ਅਤੇ ਦੁਸ਼ਮਣ ਤੋਂ ਬਚਾਓ ਦੇ ਨਾਂ ਉੱਤੇ ਦੋਵੇਂ ਦੇਸ਼ਾਂ ਦੇ ਆਗੂ ਐਸ਼ ਕਰਦੇ ਨੇ। ਪਾਕਿਸਤਾਨ ਵਿੱਚ ਕੋਈ ਖਾਸ ਰਚਨਾਤਮਕ ਕੰਮ ਨਹੀਂ ਹੋਇਆ ਸੀ। ਲਾਹੌਰ ਦਾ ਡੀਏਵੀ ਕਾਲਜ ਅਤੇ ਸਕੂਲ ਇਸਲਾਮੀਆ ਸਕੂਲ ਬਣਾ ਦਿੱਤੇ ਗਏ ਸਨ। ਦਿਆਲ ਸਿੰਘ ਕਾਲਜ ਅਤੇ ਲਾਇਬ੍ਰੇਰੀ ਆਪਣੀ ਜਗ੍ਹਾ ਕਾਇਮ ਨੇ। ਲਾਹੌਰ ਦਾ ਗੁਲਾਬ ਦੇਵੀ ਹਸਪਤਾਲ ਬਖੂਬੀ ਕੰਮ ਕਰ ਰਿਹਾ ਹੈ। ਪਿੰਡਾਂ ਦਾ ਹਾਲ ਬਹੁਤ ਬੁਰਾ ਉੱਥੇ, ਉੱਥੇ ਬਿਜਲੀ ਨਹੀਂ ਪਹੁੰਚੀ। ਪਾਕਿਸਤਾਨੀ ਹੁਕਮਰਾਨਾਂ ਦਾ ਇਸ ਵੱਲ ਧਿਆਨ ਵੀ ਨਹੀਂ ਹੈਗਾ। ਉਹਨਾਂ ਦੀ ਹਰ ਵੇਲੇ ਕੋਸ਼ਿਸ਼ ਇਹੋ ਰਹਿੰਦੀ ਹੈ ਵੀ ਕਿਸੇ ਤਰ੍ਹਾਂ ਆਵਾਮ ਨੂੰ ਭਾਰਤ ਦੇ ਖਿਲਾਫ ਭੜਕਾਇਆ ਜਾਵੇ। ਉਹਨਾਂ ਦਾ ਧਿਆਨ ਹਕੂਮਤ ਦੀ ਹਨੇਰਗਰਦੀ ਤੋਂ ਹਟਾ ਕੇ ਭਾਰਤ ਵੱਲ ਉਲਝਾਇਆ ਜਾਵੇ। ਜਦੋਂ ਵੀ ਆਪਣੀ ਹਕੂਮਤ ਖਤਰੇ ਵਿੱਚ ਪਈ ਵੇਖਦੇ ਨੇ ਉਹ ਕਸ਼ਮੀਰ ਪਾਕਿਸਤਾਨ ਦਾ ਦਾ ਨਾਅਰਾ ਲਾ ਦਿੰਦੇ ਨੇ ਉਹ। ਇਹੀ ਅਯੂਬ ਨੇ ਕੀਤਾ, ਇਹੀ ਯਹੀਆ ਖਾਨ ਨੇ ਕੀਤਾ ਤੇ ਸ਼ਾਇਦ ਹਰ ਹਾਕਮ ਇਹੋ ਹੀ ਕਰਦਾ ਰਹੇਗਾ। ਸੰਨ ਉੱਨੀ ਸੌ ਪੈਂਹਠ ਦੀ ਜੰਗ ਲੜ ਕੇ ਦੋਵੇਂ ਪਾਸਿਆਂ ਦੇ ਲੋਕ ਪਛਤਾਏ ਨੇ, ਲੇਕਿਨ ਨਫ਼ਰਤ ਨੂੰ ਮੁੱਕਣ ਨਹੀਂ ਦਿੱਤਾ ਜਾਂਦਾ, ਉਹਨੂੰ ਹੋਰ ਵਧਾਇਆ ਜਾਂਦਾ। ਹਰ ਸਾਲ ਛੇ ਸਤੰਬਰ ਨੂੰ ਵੱਡੇ ਵੱਡੇ ਸ਼ਹਿਰਾਂ ਵਿੱਚ ਪਾਕਿਸਤਾਨੀ ਝੰਡੇ ਨੂੰ ਖੂਨ ਵਿੱਚ ਡੋਬ ਕੇ ਲਹਿਰਾਇਆ ਜਾਂਦਾ ਹੈ। ਹਿੰਦੁਸਤਾਨ ਦਾ ਭੇੜੀਆ ਆਇਆ ਭੇੜੀਆ ਆਇਆ ਦਾ ਰੌਲਾ ਪਾ ਕੇ ਉੱਥੋਂ ਦਾ ਹਰ ਡਿਕਟੇਟਰ ਤੇ ਹਰ ਮੁੱਲਾ ਜਨਤਾ ਨੂੰ ਬੇਵਕੂਫ ਬਣਾਉਂਦਾ ਹੈ ਅਤੇ ਖੁਦ ਮਲਾਈ ਮੱਖਣ ਉਡਾਉਂਦਾ ਹੈ। ਇਹੀ ਕਾਰਨ ਹੈ ਵੀ ਉੱਥੋਂ ਦੇ ਹਾਕਮ ਰਾਸ਼ਟਰ ਨਿਰਮਾਣ ਦੀਆਂ ਗੱਲਾਂ ਘੱਟ ਤੇ ਇਸਲਾਮ ਦੇ ਪੁਨਰ ਜਾਗਰਣ ਦੀਆਂ ਗੱਲਾਂ ਜ਼ਿਆਦਾ ਕਰਦੇ ਨੇ। ਖੁਦ ਇੱਕੀਵੀਂ ਸਦੀ ਵਿੱਚ ਰਹਿ ਕੇ ਜਨਤਾ ਨੂੰ ਸਦੀ ਤੋਂ ਅੱਗੇ ਨਹੀਂ ਵਧਣ ਦੇਣਾ ਚਾਹੁੰਦੇ ਉਹ। ਦਿਨ ਰਾਤ ਦੀਆਂ ਹੜਤਾਲਾਂ ਤੇ ਮੁਜ਼ਾਹਰਿਆਂ ਤੋਂ ਤੰਗ ਆ ਕੇ ਯਹੀਆ ਖਾਨ ਨੂੰ ਪਾਕਿਸਤਾਨ ਵਿੱਚ ਆਮ ਚੋਣਾਂ ਕਰਵਾਉਣੀਆਂ ਪਈਆਂ। ਉਸ ਵਕਤ ਪੱਛਮੀ ਪਾਕਿਸਤਾਨ ਵਿੱਚ ਭੁੱਟੋ ਸਾਹਿਬ ਦੀ ਪੀਪਲਜ਼ ਪਾਰਟੀ ਤੇ ਪੂਰਬੀ ਪਾਕਿਸਤਾਨ ਵਿੱਚ ਸ਼ੇਖ ਮੁਜੀਬ ਉਰ ਰਹਿਮਾਨ ਦੀ ਅਵਾਮੀ ਪਾਰਟੀ ਦਾ ਜ਼ੋਰ ਸੀ। ਇਹਨਾਂ ਤੋਂ ਇਲਾਵਾ ਏਅਰ ਮਾਰਸ਼ਲ ਅਸਗਰ ਖਾਂ, ਮੌਲਾਨਾ ਮੌਦੂਦੀ ਦੀ ਜਮਾਇਤ ਇਸਲਾਮੀ ਆਦਿ ਦੂਸਰੀਆਂ ਪਾਰਟੀਆਂ ਵੀ ਸਨ, ਲੇਕਿਨ ਇਹਨਾਂ ਦੀ ਤਾਕਤ ਨਾਮਾਤਰ ਸੀ। ਅਸਲੀ ਜ਼ੋਰ ਤਾਂ ਭੁੱਟੋ ਅਤੇ ਸ਼ੇਖ ਸਾਹਿਬ ਦੀਆਂ ਪਾਰਟੀਆਂ ਦਾ ਹੀ ਸੀਗਾ ਉੱਥੇ। ਯਹੀਆ ਖਾਂ ਹੁਣ ਚੋਣਾਂ ਤਾਂ ਕਰਾ ਬੈਠਾ, ਪਰ ਹਕੂਮਤ ਨਹੀਂ ਛੱਡਣਾ ਚਾਹੁੰਦਾ ਸੀ ਉਹ। ਲਿਹਾਜ਼ਾ ਉਸਨੇ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਕਿ ਅਵਾਮੀ ਲੀਗ ਅਤੇ ਪੀਪਲਸ ਪਾਰਟੀ ਕਿਸੇ ਤਰ੍ਹਾਂ ਮਿਲ ਕੇ ਹਕੂਮਤ ਨਾ ਬਣਾ ਸਕਣ। ਭੁੱਟੋ ਸਾਹਿਬ ਨੇ ਤਾਂ ਇੱਕ ਵਾਰ ਆਪਣੀ ਸਪੀਚ ਵਿੱਚ ਮੁਜੀਬ ਨੂੰ ਸੰਬੋਧਨ ਕਰਦਿਆਂ ਕਿਹਾ ਵੀ ਉੱਧਰ ਤੁਸੀਂ, ਇੱਧਰ ਅਸੀਂ।
ਇਸ ਗੱਲ ਤੇ ਯਹੀਆ ਖਾਂ ਦੇ ਚੇਲੇ ਚਾਟਿਆਂ ਨੇ ਭੁੱਟੋ ਦੇ ਖਿਲਾਫ ਸਾਰੇ ਮੁਲਕ ਵਿੱਚ ਮੁਜ਼ਾਹਰੇ ਕਰਵਾ ਦਿੱਤੇ। ਇਸ ਤੇ ਭੁੱਟੋ ਦੀ ਬਹੁਤ ਬਦਨਾਮੀ ਹੋਈ ਕਿ ਉਹ ਪਾਕਿਸਤਾਨ ਨੂੰ ਦੋ ਭਾਗ ਕਰਕੇ ਖੁਦ ਇੱਕ ਹਿੱਸੇ ਤੇ ਰਾਜ ਕਰਨਾ ਚਾਹੁੰਦਾ ਹੈ। ਇੱਧਰ ਸ਼ੇਖ ਮੁਜੀਬ ਉਰ ਰਹਿਮਾਨ ਨੇ, ਜੋ ਬੰਗ ਬੰਧੂ ਦੇ ਨਾਂ ਨਾਲ ਉੱਥੇ ਮਸ਼ਹੂਰ ਸਨ, ਹਕੂਮਤਬਾਜ਼ੀ ਲਈ ਸੱਤ ਸੂਤਰੀ ਪ੍ਰੋਗਰਾਮ ਰੱਖਿਆ, ਕਿਉਂਕਿ ਉਹ ਵਰ੍ਹਿਆਂ ਤੋਂ ਦੇਖ ਰਹੇ ਸਨ ਕਿ ਕਿਸ ਤਰ੍ਹਾਂ ਬੰਗਾਲੀਆਂ ਨੂੰ ਪਾਕਿਸਤਾਨ ਵਿੱਚ ਦੂਜੇ ਦਰਜੇ ਦਾ ਸ਼ਹਿਰੀ ਸਮਝਿਆ ਜਾਂਦਾ ਹੈ ਅਤੇ ਕਿਸ ਤਰ੍ਹਾਂ ਪੱਛਮੀ ਪਾਕਿਸਤਾਨ ਵਾਲੇ ਪੂਰਬੀ ਪਾਕਿਸਤਾਨ ਵਾਲੇ ਲੋਕਾਂ ਦਾ ਖੂਨ ਚੂਸ-ਚੂਸ ਕੇ ਅਮੀਰ ਹੋ ਰਹੇ ਨੇ। ਜਦੋਂ ਕਿ ਸਥਿਤੀ ਇਹ ਸੀ ਕਿ ਪਾਕਿਸਤਾਨ ਨੂੰ ਪ੍ਰਾਪਤ ਹੋਣ ਵਾਲੀ ਵਿਦੇਸ਼ੀ ਮੁਦਰਾ ਵਿੱਚ ਸੱਤਰ ਪ੍ਰਤੀਸ਼ਤ ਹਿੱਸਾ ਪੂਰਬੀ ਬੰਗਾਲ ਦਾ ਹੁੰਦਾ ਸੀ। ਚਾਹ, ਪਟਸਨ ਤੇ ਕੁਦਰਤੀ ਗੈਸ ਜਿਹੀਆਂ ਚੀਜ਼ਾਂ ਦਾ ਉਹ ਘਰ ਸੀ। ਇਹ ਸਭ ਵਿਦੇਸ਼ੀ ਮੰਡੀਆਂ ਵਿੱਚ ਵਿਕਦੀਆਂ ਤੇ ਉਸ ਦੀ ਕਮਾਈ ਤੇ ਐਸ਼ ਕਰਦਾ ਸੀ ਪੱਛਮੀ ਪਾਕਿਸਤਾਨ। ਪੂਰਬੀ ਬੰਗਾਲ ਤੇ ਬੰਗਾਲੀ ਤਾਂ ਗਰੀਬੀ ਵਿੱਚ ਹੀ ਦਿਨ ਬਿਤਾ ਰਹੇ ਸਨ। ਪਾਕਿਸਤਾਨ ਵਿੱਚ ਸ਼ੇਖ ਮੁਜੀਬ ਉਰ ਰਹਿਮਾਨ ਨੂੰ ਹਕੂਮਤ ਕਰਨ ਦੇ ਕਾਨੂੰਨੀ ਹੱਕ ਤੋਂ ਵਾਂਝਿਆ ਕਰਨ ਲਈ ਯਹੀਆ ਖਾਂ ਅਤੇ ਜ਼ੁਲਫੀਕਾਰ ਅਲੀ ਭੁੱਟੋ ਨੇ ਇੱਕ ਸਾਜ਼ਿਸ਼ ਤਿਆਰ ਕੀਤੀ, ਜਿਸ ਦੇ ਅੰਤਰਗਤ ਮੁਜੀਬ ਉਰ ਰਹਿਮਾਨ ਦੀ ਸੱਤ ਸੂਤਰੀ ਯੋਜਨਾ ਤੇ ਗੱਲਬਾਤ ਕਰਨ ਲਈ ਯਹੀਆ ਖਾਂ ਪੂਰਬੀ ਪਾਕਿਸਤਾਨ ਗਏ। ਸ਼ੇਖ ਮੁਜੀਬ ਨੂੰ ਇਲਮ ਵੀ ਨਹੀਂ ਸੀਗਾ ਕਿ ਉਹਨਾਂ ਦੇ ਨਾਲ ਕਿਹੋ ਜਿਹਾ ਨਾਟਕ ਖੇਡਿਆ ਜਾ ਰਿਹਾ। ਲਿਹਾਜ਼ਾ ਸ਼ੇਖ ਮੁਜੀਬ ਉਰ ਰਹਿਮਾਨ ਦੇ ਘਰ ਹਮਲਾ ਹੋਇਆ, ਫੌਜੀ ਹਮਲਾ, ਜਿਸ ਵਿੱਚ ਕਈ ਲੋਕ ਮਾਰੇ ਗਏ ਅਤੇ ਸ਼ੇਖ ਮੁਜੀਬ ਨੂੰ ਗ੍ਰਿਫਤਾਰ ਕਰਕੇ ਪੱਛਮੀ ਪਾਕਿਸਤਾਨ ਭੇਜ ਦਿੱਤਾ ਗਿਆ। ਪਾਕਿਸਤਾਨੀ ਫੌਜ ਦੀ ਇਸ ਹਰਕਤ ਤੇ ਬੰਗਾਲੀਆਂ ਦਾ ਖੂਨ ਉੱਬਲ ਉੱਠਿਆ। ਸਾਰੇ ਪਾਕਿਸਤਾਨ ਵਿੱਚ ਉਥਲ-ਪੁਥਲ ਮਚ ਗਈ। ਜਗ੍ਹਾ ਜਗ੍ਹਾ ਪ੍ਰਦਰਸ਼ਨ ਅਤੇ ਹੜਤਾਲਾਂ ਹੋਣ ਲੱਗ ਪਈਆਂ। ਇਸ ਗੱਲ ਤੇ ਪਾਕਿਸਤਾਨੀ ਫੌਜ ਨੇ ਬੁਖਲਾ ਕੇ ਨਿਹੱਥੇ ਬੰਗਾਲੀਆਂ ਤੇ ਕਤਲੇਆਮ ਸ਼ੁਰੂ ਕਰ ਦਿੱਤਾ। ਵਿਸ਼ੇਸ਼ ਤੌਰ ਤੇ ਹਿੰਦੂ ਬੰਗਾਲੀ ਚੁਣ-ਚੁਣ ਕੇ ਮਾਰੇ ਗਏ। ਪਾਕਿਸਤਾਨੀ ਫੌਜ ਨੇ ਢਾਕਾ ਯੂਨੀਵਰਸਿਟੀ ਦੇ ਹੋਸਟਲ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰ ਦਿੱਤਾ ਤੇ ਵਹਿਸ਼ਤ ਦਾ ਉਹ ਨੰਗਾ ਨਾਚ ਦਿਖਾਇਆ ਕਿ ਇਨਸਾਨੀਅਤ ਕੰਬ ਉੱਠੀ। ਲੜਕੀਆਂ ਦੇ ਕਾਲਜ ਦੇ ਹੋਸਟਲ ਵਿੱਚ ਵੜ ਕੇ ਸਮੂਹਿਕ ਬਲਾਤਕਾਰ ਕੀਤੇ ਗਏ। ਕੁਝ ਮਾਸੂਮ ਲੜਕੀਆਂ ਤਾਂ ਇਸ ਵਹਿਸ਼ੀਆਨਾ ਹਰਕਤਾਂ ਦੀ ਤਾਬ ਨਾ ਝੱਲਦੀਆਂ ਦਮ ਤੋੜ ਗਈਆਂ ਅਤੇ ਬਾਕੀਆਂ ਦੇ ਜਿਸਮ ਸੰਗੀਨਾਂ ਦੀ ਡੋਂਕ ਨਾਲ ਛੇਕ ਦਿੱਤੇ ਗਏ। ਸਤਨ ਕੱਟ ਸੁੱਟੇ ਉਹਨਾਂ ਨੇ, ਇੱਥੋਂ ਤੱਕ ਕਿ ਇਹਨਾਂ ਨੇ ਦਸ ਸਾਲ ਦੀਆਂ ਬੱਚੀਆਂ ਤੱਕ ਨੂੰ ਵੀ ਨਹੀਂ ਬਖਸ਼ਿਆ। ਹੁਣ ਬੰਗਾਲੀਆਂ ਦੇ ਸਾਹਮਣੇ ਦੋ ਹੀ ਰਸਤੇ ਸਨ, ਜਾਂ ਤਾਂ ਹਮੇਸ਼ਾ ਹਮੇਸ਼ਾ ਲਈ ਗਲੇ ਵਿੱਚ ਗੁਲਾਮੀ ਦੀਆਂ ਜ਼ੰਜੀਰਾਂ ਪਾ ਕੇ ਪੱਛਮੀ ਪਾਕਿਸਤਾਨ ਦੇ ਤਲਵੇ ਚੱਟਦੇ, ਜਾਂ ਫਿਰ ਇਸ ਜ਼ੁਲਮ ਦੇ ਖਿਲਾਫ ਸਿਰ ਤੇ ਕਫਨ ਬੰਨ੍ਹ ਕੇ ਜੰਗ ਦੇ ਮੈਦਾਨ ਵਿੱਚ ਉਤਰਦੇ। ਉਹਨਾਂ ਦੂਜਾ ਰਸਤਾ ਅਖਤਿਆਰ ਕਰਨਾ ਠੀਕ ਸਮਝਿਆ। ਉਹ ਭਾਰਤੀ ਹੱਦ ਵਿੱਚ ਸ਼ਰਨਾਰਥੀ ਬਣ ਕੇ ਪਹੁੰਚ ਗਏ। ਪੂਰਬੀ ਬੰਗਾਲ ਵਿੱਚ ਤਾਂ ਉਹ ਪਾਕਿਸਤਾਨੀ ਫੌਜ ਦੇ ਮੁਕਾਬਲੇ ਵਿੱਚ ਟਿਕ ਨਹੀਂ ਸਕਦੇ ਸਨ। ਇਸ ਲਈ ਉਹਨਾਂ ਨੇ ਸ਼ਿਵਾਜੀ ਦੇ ਛਾਪਾਮਾਰ ਯੁੱਧ ਦਾ ਤਰੀਕਾ ਅਪਣਾਇਆ। ਪਾਕਿਸਤਾਨੀ ਫੌਜ ਬੰਗਲਾਦੇਸ਼ ਦੀ ਭੂਗੋਲਿਕ ਹਾਲਤ ਤੋਂ ਵਾਕਿਫ ਨਹੀਂ ਸੀਗੀ, ਇਸ ਲਈ ਉਹਨੂੰ ਪਤਾ ਨਹੀਂ ਲੱਗਦਾ ਸੀ ਕਿ ਬੰਗਾਲੀ ਲੋਕ ਕਦੋਂ ਕਿੱਥੋਂ ਅਚਾਨਕ ਉਹਨਾਂ ਦੇ ਫੌਜੀ ਦਸਤਿਆਂ ਤੇ ਘਾਤ ਲਗਾ ਕੇ ਟੁੱਟ ਪੈਂਦੇ ਨੇ ਤੇ ਪਲ ਭਰ ਵਿੱਚ ਉਹਨਾਂ ਨੂੰ ਤਹਿਸ ਨਹਿਸ ਕਰਕੇ ਨੌ ਤੋਂ ਗਿਆਰਾਂ ਹੋ ਜਾਂਦੇ ਨੇ। ਪੂਰਬੀ ਪਾਕਿਸਤਾਨ ਦੀ ਪੁਲਿਸ ਵਿੱਚ ਵੀ ਬਗਾਵਤ ਫੈਲ ਗਈ ਸੀ। ਪੁਲਿਸ ਦੀਆਂ ਰਾਈਫਲਾਂ, ਈਸਟ ਰੈਜੀਮੈਂਟ ਦੀਆਂ ਬੰਦੂਕਾਂ ਪਾਕਿਸਤਾਨੀ ਫੌਜਾਂ ਤੇ ਹੀ ਅੱਗ ਵਰਾਉਣ ਲੱਗ ਪਈਆਂ। ਇੱਧਰ ਪਾਕਿਸਤਾਨ ਦੀ ਬਦਕਿਸਮਤੀ ਕਿ ਦੋ ਕਸ਼ਮੀਰੀ ਮੁਸਲਮਾਨ ਮੁਹੰਮਦ ਅਸ਼ਰਫ ਅਤੇ ਹਾਸ਼ਿਮ ਕੁਰੈਸ਼ੀ, ਜੋ ਕਸ਼ਮੀਰ ਨੂੰ ਭਾਰਤ ਤੋਂ ਅਲੱਗ ਕਰਨ ਦੀ ਖੁਆਇਸ਼ਮੰਦ ਪਾਰਟੀ ਦੇ ਮੈਂਬਰ ਸਨ, ਇੱਕ ਭਾਰਤੀ ਜਹਾਜ਼ ਅਗਵਾ ਕਰਕੇ ਪਾਕਿਸਤਾਨ ਲੈ ਗਏ। ਇਸ ਤੇ ਭਾਰਤ ਸਰਕਾਰ ਨੇ ਪਾਕਿਸਤਾਨੀ ਜਹਾਜ਼ਾਂ ਦੀ ਭਾਰਤ ਤੋਂ ਉਡਾਣ ਬੰਦ ਕਰ ਦਿੱਤੀ। ਭਾਰਤੀ ਸਮੁੰਦਰ ਤੋਂ ਵੀ ਉਸ ਦੇ ਸਮੁੰਦਰੀ ਜਹਾਜ਼ ਦੇ ਗੁਜ਼ਰਨ ਤੇ ਰੋਕ ਲਗਾ ਦਿੱਤੀ ਗਈ।
ਨਤੀਜਾ ਇਹ ਹੋਇਆ ਕਿ ਚਾਰੇ ਪਾਸਿਓਂ ਕੱਟੀ ਹੋਈ ਪਾਕਿਸਤਾਨੀ ਫੌਜ ਬੰਗਲਾਦੇਸ਼ ਵਿੱਚ ਇਉਂ ਕੈਦ ਹੋ ਕੇ ਰਹਿ ਗਈ ਜਿਵੇਂ ਚੂਹੇਦਾਨੀ ਵਿੱਚ ਚੂਹੇ। ਹੁਣ ਪਾਕਿਸਤਾਨ ਵੱਲੋਂ ਫੌਜ ਨੂੰ ਨਾ ਮਦਦ ਭੇਜੀ ਜਾ ਸਕਦੀ ਸੀ ਤੇ ਨਾ ਹੀ ਕੋਈ ਹਥਿਆਰ। ਇਸ ਦਾ ਬਦਲਾ ਵੀ ਪਾਕਿਸਤਾਨੀ ਫੌਜ ਨੇ ਬੰਗਾਲੀਆਂ ਦਾ ਖੂਨ ਵਹਾ ਕੇ ਚੁਕਾਉਣਾ ਸ਼ੁਰੂ ਕਰ ਦਿੱਤਾ। ਜ਼ੁਲਮ ਦਾ ਦੌਰ ਤੇਜ਼ ਹੋ ਗਿਆ। ਇੱਕ ਵਾਰ ਤਾਂ ਇਉਂ ਲੱਗਾ ਕਿ ਬਸ ਹੁਣ ਬੰਗਾਲੀ ਹਮੇਸ਼ਾ ਹਮੇਸ਼ਾ ਲਈ ਪਾਕਿਸਤਾਨ ਦੀ ਧਰਤੀ ਤੋਂ ਗਾਇਬ ਹੋ ਜਾਣਗੇ, ਲੇਕਿਨ ਇਹ ਖਾਮੋਸ਼ੀ ਆਪਣੇ ਅੰਦਰ ਇੱਕ ਬਹੁਤ ਵੱਡਾ ਤੂਫਾਨ ਲੁਕੋਈ ਬੈਠੀ ਸੀ। ਇਹੀ ਸਭ ਅੱਗੇ ਚੱਲ ਕੇ ਭਾਰਤ ਪਾਕਿਸਤਾਨ ਉੱਨੀ ਸੌ ਇਕਹੱਤਰ ਦੀ ਜੰਗ ਦੇ ਰੂਪ ਵਿੱਚ ਦਸੰਬਰ ਉੱਨੀ ਸੌ ਇਕਹੱਤਰ ਵਿੱਚ ਸਾਹਮਣੇ ਆਇਆ। ਬੰਗਲਾਦੇਸ਼ ਦੀ ਉਥਲ-ਪੁਥਲ ਦਾ ਅਸਰ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਕੈਦ ਸਾਡੇ ਹਿੰਦੁਸਤਾਨੀ ਲੋਕਾਂ ਤੇ ਵੀ ਪਿਆ। ਜ਼ਿਆਦਾਤਰ ਲੋਕ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਅਤੇ ਕੁਝ ਤਾਂ ਸਾਨੂੰ ਦੇਖਣਾ ਤੱਕ ਵੀ ਗਵਾਰਾ ਨਹੀਂ ਸੀ ਕਰਦੇ। ਜਦੋਂ ਵੀ ਕੋਈ ਇੱਕਾ ਦੁੱਕਾ ਹਿੰਦੁਸਤਾਨੀ ਜੇਲ੍ਹ ਵਿੱਚ ਕਿਤੇ ਘੁੰਮਦਾ ਫਿਰਦਾ ਉਹਨਾਂ ਦੇ ਹੱਥ ਚੜ੍ਹ ਜਾਂਦਾ, ਉਹ ਉਸ ਦੀ ਪਿਟਾਈ ਕਰ ਦਿੰਦੇ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨ ਲਾਲ ਭਾਸਕਰ ਦੇ ਜੀਵਨ ਦਾ ਭਾਗ ਪੰਦਰਵਾਂ ਤੇ ਭਾਗ ਸੋਲ੍ਹਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।